ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਸੁਖਬੀਰ ਬਾਦਲ ਹੋਰਾਂ ਦੇ ਭਾਸ਼ਣ ਸੁਣ ਲਿਓ ਕੀ ਹੈ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ। ਲੈ ਪਹਿਲੇ ਵਗਦੀ ਹੋਈ ਨਹੀਂ, ਉਹ ਚ ਨਹਾਉਣ ਕਿਵੇਂ ਚਲੇ ਜਾਣਗੇ ਯਾਰ। ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ। ਜਿਹੜੀ ਵਗੇ ਹੀ ਨਾ ਉਹ ਚ ਨਹਾਉਣ ਗਏ ਤਿੰਨ ਬੰਦੇ, ਦੋ ਡੁੱਬ ਗਏ ਇੱਕ ਲੱਭੇ ਹੀ ਨਾ। ਵੀ ਤਿੰਨੇ ਹੀ ਡੁੱਬ ਗਏ ਹੋਣਗੇ ਯਾਰ, ਪਰ ਦੋ ਕਹਿਦਾ। ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਫੰਡਰਾਂ, ਇੱਕ ਸੂਏ ਹੀ ਨਾ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ। ਲੈ ਨਾਲੇ ਕਹਿੰਦੇ ਸੂਏ ਨਹੀਂ। ਜਿਹੜੀ ਸੂਏ ਹੀ ਨਾ ਉਹਨੇ ਦਿੱਤੇ ਤਿੰਨ ਬੱਚੇ, ਦੋ ਲਾਂਗੜੇ ਇੱਕ ਉੱਠੇ ਹੀ ਨਾ। ਜਿਹੜਾ ਉੱਠੇ ਹੀ ਨਾ ਉਹਦੀ ਕੀਮਤ 3 ਰੁਪਈਏ, ਦੋ ਖੋਟੇ ਇੱਕ ਚੱਲੇ ਹੀ ਨਾ। ਜਿਹੜਾ ਚੱਲੇ ਹੀ ਨਾ ਉਹਨੂੰ ਦੇਖਣ ਆਏ ਤਿੰਨ ਸੁਨਿਆਰੇ, ਦੋ ਅੰਨੇ ਇੱਕ ਨੂੰ ਦਿਸੇ ਹੀ ਨਾ। ਜਿਹਨੂੰ ਦਿਸੇ ਹੀ ਨਾ ਉਹਦੇ ਮਾਰੀਆਂ ਤਿੰਨ ਮੁੱਕੀਆਂ, ਦੋ ਖੁੱਸ ਗਈਆਂ ਇੱਕ ਵੱਜੀ ਨਾ। ਲੈ ਆਹ ਭਾਸ਼ਣ ਇਹਨਾਂ ਦਾ ਕੱਖ ਹੈ ਇਹਦੇ ਕੁਛ, ਇਹਦੇ ਕੁਝ ਨਿਕਲਿਆ ਚੋਂ? ਹਰ ਗੱਲ 'ਚ ਮੁੱਕਰ ਜਾਂਦੇ ਆ। ਸੋ ਇਹਨਾਂ ਤੇ ਆਹੀ ਬਸ ਪੰਗਾ ਇਹਨਾਂ ਨੂੰ ਕਿ ਆਮ ਬੰਦੇ ਕਿਉਂ ਆ ਗਏ, ਇਹ ਆਮ ਬੋਲੀ 'ਚ ਕਿਉਂ ਸਮਝਾਣ। ਕਿਉਂਕਿ ਹੁਣ ਅਸੀਂ ਤਾਂ ਭਾਈ ਆਮ ਘਰਾਂ 'ਚ, ਮੈਂ ਕਹਿੰਦਾ ਸੀ ਕਨਵੈਂਟੇਰੀਅਨ ਤੇ ਸਰਕਾਰੀ ਆ। ਸਰਕਾਰੀ ਸਕੂਲਾਂ 'ਚ ਪੜ੍ਹਨ ਦਾ ਇੱਕ ਫਾਇਦਾ ਹੈ, ਵੱਡਾ ਫਾਇਦਾ ਹੈ। ਬਾਕੀ ਤਾਂ ਚਲੋ ਨੰਬਰਾਂ ਨੂੰਬਰਾਂ ਵਾਲੇ ਹੈਗੇ ਨੇ ਵੀ ਨੰਬਰ ਵੱਧ ਆਉਂਦੇ ਆ ਪ੍ਰਾਈਵੇਟ ਵਾਲਿਆਂ ਦੇ, ਹੁਣ ਤਾਂ ਸਰਕਾਰੀ ਦੇ ਵੀ ਆਉਣ ਲੱਗ ਗਏ। ਪਹਿਲੀ ਗੱਲ ਤਾਂ ਸਰਕਾਰੀ ਸਕੂਲ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਤੁਹਾਡੀ ਸ਼ਖਸੀਅਤ ਨੂੰ ਨਿਖਾਰਨ 'ਚ ਬਹੁਤ ਵੱਡਾ ਹੱਥ ਹੈ। ਮੈਂ ਕਹਿ ਬੈਠਾ ਕਿਤੇ ਇੱਕ ਦਿਨ ਪੱਤਰਕਾਰਾਂ ਨੂੰ, ਕਹਿੰਦੇ ਜੀ ਕਿਵੇਂ? ਮੈਂ ਕਿਹਾ ਸਰਕਾਰੀ ਸਕੂਲ ਸਭ ਤੋਂ ਪਹਿਲਾਂ ਸਿਖਾਉਂਦਾ ਵੀ ਫੈਸਲੇ ਕਿਵੇਂ ਲੈਣੇ ਨੇ ਜ਼ਿੰਦਗੀ 'ਚ, ਡਿਸੀਜਨ ਮੇਕਿੰਗ ਪਾਵਰ ਸਰਕਾਰੀ ਸਕੂਲ ਸਿਖਾਉਂਦਾ। ਕਹਿੰਦੇ ਜੀ ਕਿਵੇਂ? ਮੈਂ ਕਿਹਾ ਜੀ ਘਰੋਂ ਤੁਰ ਪੈਂਦੇ ਹਾਂ, ਫਿਰ ਰਾਹ 'ਚ ਹੀ ਫਿਰ ਫੈਸਲਾ ਕਰਨਾ ਪੈਂਦਾ ਵੀ ਘਰੋਂ ਤਾਂ ਚੱਲ ਪਏ, ਸਕੂਲ ਜਾਈਏ ਜਾਂ ਨਾ। ਇਹ ਤਾਂ ਫੈਸਲਾ ਆਪਣੇ ਹੱਥ 'ਚ ਹੈ ਨਾ। ਉੱਥੇ ਕਿਹੜਾ ਘਰੇ ਫੋਨ ਆਉਣਾ ਆਪਣੇ ਵੀ ਤੁਹਾਡਾ ਮੁੰਡਾ ਨਹੀਂ ਆਇਆ। ਪ੍ਰਾਈਵੇਟ 'ਚ ਪੜ੍ਹਦੇ ਹੋ, ਫੋਨ ਆਊ ਵੀ ਤੁਹਾਡਾ ਬੱਚਾ ਨਹੀਂ ਆਇਆ ਅੱਜ। ਫਿਰ ਫੈਸਲਾ ਲੈ ਲੈਂਦੇ ਵੀ ਚੱਲ ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ। ਫੇਰ ਜਾ ਕੇ ਇਹ ਫੈਸਲਾ ਲੈਣਾ, ਭੱਜਣਾ ਅੱਧੀ ਛੁੱਟੀ ਵੇਲੇ ਹੈ ਜਾਂ ਅੱਠਵੇਂ ਪੀਰੀਅਡ 'ਚ ਭੱਜੀਏ। ਇਹ ਵੱਡਾ ਫੈਸਲਾ ਹੈ, ਬਹੁਤ ਵੱਡਾ ਫੈਸਲਾ ਹੈ। ਫਿਰ ਸਰਕਾਰੀ ਸਕੂਲ ਥੋੜ੍ਹੀ ਜਿਹੀ ਰਾਜਨੀਤੀ ਵੀ ਸਿਖਾਉਂਦੇ ਆ, ਕੱਲਿਆਂ ਨੇ ਭੱਜਣਾ ਜਾਂ ਚਾਰ ਪੰਜ ਨਾਲ ਲੈ ਲਈਏ, ਧੜਾ ਜਿਹਾ ਬਣਾ ਲਈਏ ਇੱਕ। ਫਿਰ ਸਰਕਾਰੀ ਸਕੂਲ ਇਹ ਵੀ ਸਿਖਾਉਂਦਾ, ਚੱਲ ਸਾਰੀ ਛੁੱਟੀ ਵੇਲੇ ਲੜਨਾ ਕਿਹਦੇ ਨਾਲ ਹੈ। ਫਿਰ ਜੇ ਦੇਖ ਲਿਆ ਵੀ ਉਹਦੇ ਨਾਲ ਲੜਨਾ, ਇਹ ਵੀ ਦੇਖਣਾ ਵੀ ਉਹਦੇ ਨਾਲ ਕਿੰਨੇ ਕੁ ਨੇ, ਵੀ ਜੇ ਵੱਧ ਹੋਏ ਫਿਰ ਭੱਜਣਾ ਕਿੱਧਰ ਦੀ ਹੈ। ਬੜੇ ਫੈਸਲੇ ਸਰਕਾਰੀ ਸਕੂਲ ਸਿਖਾ ਦਿੰਦੇ ਆ ਜੀ ਤੁਹਾਨੂੰ। ਇਹਨਾਂ ਨੂੰ ਕੀ ਪਤਾ ਹੈ ਪਹਾੜਾਂ ਵਾਲਿਆਂ ਨੂੰ। ਫਿਰ ਤਾਂਹੀਓ ਤਾਂ ਫਿਰ ਆਪਦੇ ਪਿਤਾ ਨੂੰ ਪਿਤਾ ਸਮਾਨ ਕਹੀ ਜਾਂਦੇ ਰਹਿੰਦੇ ਆ।
ਉਹ 'ਚ ਮੇਰਾ ਕਸੂਰ ਹੈ? ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਕਮਾ ਲਓ ਪੈਸੇ, ਧਰਮ ਚੋਂ ਕਮਾਏ, ਲੋਕਾਂ ਦੇ ਗਰੀਬਾਂ ਦੇ ਹੱਕ ਮਾਰ ਕੇ ਪੈਸੇ ਕਮਾਏ, ਨਾਲ ਲੈ ਜਾਓਗੇ? ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਨਾਲ ਆ ਜਾਣਗੇ, ਇੱਥੇ ਹੀ ਲੱਗਣਗੇ। ਹੁਣ ਦੇਖ ਲਓ ਪਲਸਤਰਾਂ ਤੇ ਹੀ ਲੱਗੀ ਜਾਂਦੇ, ਕਦੇ ਇੱਧਰਲੀ ਬਾਂਹ ਜੀ ਟੰਗੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ, ਇੱਥੇ ਹੀ ਲੱਗਣਗੇ ਸਾਰੇ। ਦੇਖਿਓ ਤੁਸੀਂ, ਖੂਹ ਦੀ ਮਿੱਟੀ ਖੂਹ ਨੂੰ ਲੱਗ ਜਾਂਦੀ ਹੈ, ਉਹ ਕਹਿੰਦੇ। ਸਹੀ ਹੈ ਨਾ? ਤਾੜੀਆਂ ਮਾਰ ਕੇ ਹੌਸਲਾ ਵਧਾ ਦੇ ਕਰੋ ਥੋੜਾ ਜਿਹਾ ਬਸ। ਮੈਂ ਤਾਂ ਸਾਰੀ ਰਾਤ ਬੋਲੀ ਜਾਵਾਂ, ਇਹਨਾਂ ਦੇ ਪੋਤੜੇ ਫਰੋਲ ਦੂੰ ਮੈਂ। ਗੱਲ ਕਰ, ਮੈਨੂੰ ਕਿਤੇ ਨਾ ਕਿਤੇ ਹੋਰ ਜਾਣਾ ਪੈਂਦਾ, ਫਿਰ ਕਦੇ ਫੇਰ ਆ ਜਾਊਂਗਾ। ਮੈਂ ਤਾਂ ਇਸੇ ਕੰਮ ਤੇ ਹੀ ਆ ਜੀ। ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਮੈਂ ਤਾਂ ਨਿਬੇੜੀ ਬੈਠਾ ਸਾਰਾ ਕੁਝ। ਇਹਨਾਂ ਨੂੰ ਘੱਟੋ ਘੱਟ ਮੈਂ ਲੋਕਾਂ ਨੂੰ ਲੁੱਟਣ ਨਹੀਂ ਦੇਣਾ। ਇੱਕ ਇੱਕ ਰੁਪਈਏ ਦਾ ਹਿਸਾਬ ਲੈ ਕੇ ਵਿਆਜ ਸਮੇਤ ਪੈਸੇ ਤੁਹਾਡੇ ਘਰਾਂ 'ਚ ਵਾਪਸ ਆਉਣਗੇ, ਇੱਕ ਇੱਕ ਰੁਪਈਏ। ਟਾਈਮ ਲੱਗ ਸਕਦਾ, ਕੋਰਟਾਂ ਆ ਜਾਂਦੀਆਂ ਵਿੱਚ ਵਿੱਚ, ਅਦਾਲਤਾਂ ਆ ਜਾਂਦੀਆਂ, ਕਾਨੂੰਨ ਮੁਤਾਬਕ ਚੱਲਦੇ। ਨਵੀਆਂ ਭਰਤੀਆਂ ਕਹਿੰਦਾ 54,154 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ। 54,000 ਨੌਕਰੀਆਂ ਤੁਹਾਡੇ ਚੋਂ ਵੀ ਕਿਸੇ ਨੂੰ ਮਿਲੀਆਂ ਹੋਣੀਆਂ। 1 ਰੁਪਈਏ ਦਾ ਹੱਥ ਖੜਾ ਕਰ ਦਿਓ ਵੀ 1 ਰੁਪਈਆ ਕਿਸੇ ਨੇ ਮੰਗਿਆ ਹੋਵੇ ਜਾਂ ਕੋਈ ਐਮਐਲਏ ਜਾਂ ਮੰਤਰੀ ਦੀ ਸਿਫਾਰਿਸ਼ ਪਈ ਹੋਵੇ। 54,000 ਨੌਕਰੀਆਂ 'ਚ ਪਹਿਲਾਂ ਮਿਲਦੀਆਂ ਕਦੇ? ਬਸ ਇਹਨਾਂ ਨੇ ਤਾਂ ਸੋਚਿਆ ਹੀ ਨਹੀਂ ਲੋਕਾਂ ਬਾਰੇ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਇਹ ਤੋਂ ਬਾਅਦ ਖਤਮ, ਕੰਮ ਖਤਮ ਬਸ। ਸੋ ਇਸ ਕਰਕੇ ਇਹਨਾਂ ਦਾ ਤੁਸੀਂ ਹਿਸਾਬ ਜਿਹਾ ਲਾ ਲਿਓ ਮੇਰੀਆਂ ਗੱਲਾਂ ਸੁਣ ਕੇ। ਮੈਂ ਤਾਂ ਲਾਈ ਬੈਠੇ ਹੋ ਤੁਸੀਂ, ਮੈਂ ਤੁਹਾਡੀ ਬੱਦਲਬਾਈ ਜੀ ਦੇਖ ਲਈ, ਅੱਖਾਂ ਤੋਂ ਹੀ ਪਤਾ ਲੱਗ ਜਾਂਦਾ ਹਨਾ ਵੀ ਕਿੱਧਰ ਨੂੰ ਹੋਊ ਕੰਮ। ਪੈਸੇ ਪੂਸੇ ਇਹਨਾਂ ਕੋਲੇ ਬਹੁਤ ਹੈ, ਇਹ ਕਹਿੰਦੇ ਅਸੀਂ ਪੈਸੇ ਵੰਡਾਂਗੇ। ਇਹ ਇੱਕ ਰਾਤ ਪਹਿਲਾਂ ਜਾਂ ਦੋ ਰਾਤਾਂ ਪਹਿਲਾਂ ਆਉਂਦੇ ਹੁੰਦੇ ਤੁਹਾਡੇ ਕੋਲੇ, ਪੈਸੇ ਵੰਡਣ ਆਉਣਗੇ ਤੁਹਾਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਵੱਦੀ ਵਾਲੇ ਜੇ ਪੈਸੇ ਵੰਡਣ ਆਏ ਜਵਾਬ ਨਾ ਦਿਓ, ਲੈ ਲਿਓ। ਲੱਛਮੀ ਨਹੀਂ ਮੋੜੀ ਦੀ ਹੁੰਦੀ ਆ, ਪਤਾ ਦੀਵਾਲੀ ਵਾਲੇ ਦਿਨ ਵੀ ਕੁੰਡਾ ਖੁੱਲਾ ਰੱਖਦੇ ਆ ਘਰ ਦਾ ਵੀ ਲੱਛਮੀ ਵੀ ਆ ਜੇ। ਬਸ ਐਂ ਕਰ ਦਿਓ ਵੀ ਐਂ ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ 19 ਤਰੀਕ ਨੂੰ ਸੰਜੀਵ ਅਰੋੜੇ ਦੀ ਫੋਟੋ ਤੇ ਸਾਹਮਣੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਹੈ, ਬਹੁਤ ਸਮਝਦਾਰ ਇਲਾਕਾ ਹਰਭਜਨ, ਸਾਰੇ ਸਮਝ ਗਏ। ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਜਵੱਦੀ ਵਾਲਿਆਂ ਪਾਸੋਂ ਵੀ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ। ਮੈਨੂੰ ਪਤਾ ਲੱਗਿਆ ਇੱਥੇ ਹੀ ਫਿਰਦੇ ਆ ਕਿਤੇ ਪਰਲੀਆਂ ਗਲੀਆਂ ਇਹ ਜੀ, ਇਹ ਸੂਹ ਲੈਂਦੇ ਫਿਰਦੇ ਰਹਿੰਦੇ ਆ। ਇਹ ਦੋ ਚਾਰ ਤਾਂ ਇੱਥੇ ਵੀ ਆਏ ਹੋਣ ਉਹਨਾਂ ਦੇ ਬੰਦੇ ਵੀ ਕਿਵੇਂ ਸੀ, ਕੀ ਸੀ, ਇਕੱਠ ਕਿੰਨਾ ਕੁ ਸੀ, ਸਾਰਾ ਕੁਝ ਦੱਸ ਦੇਣਗੇ। ਪਰ ਜਦੋਂ ਪੁੱਛਣਗੇ ਨਾਅਰੇ ਕਿਵੇਂ ਲੱਗ ਰਹੇ ਸੀ, ਉਹ ਤਾਂ ਘੱਟੋ ਘੱਟ ਇਹ ਦੱਸਣ ਵੀ ਤੁਹਾਡੇ ਘਰੇ ਵੀ ਸੁਣੇ ਹੋਣੇ ਜੀ, ਹੁਣ ਨਾਅਰੇ ਦੱਸਣ ਦੀ ਕੀ ਲੋੜ ਹੈ? ਕੰਨ ਪਾੜ ਤੇ ਸਾਡੇ ਤਾਂ ਪੜਦੇ ਪਾੜ ਤੇ ਲੋਕਾਂ ਨੇ ਉੱਥੇ। ਥੋੜ੍ਹਾ ਜਿਹਾ ਉੱਚੀ ਕਰੋ ਕੰਮ ਇਹ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ, ਤਰੱਕੀਆਂ ਕਰੋ। ਤੁਹਾਡੇ ਨਾਲ ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਵੀ ਨੇ, ਬਜ਼ੁਰਗ ਵੀ ਨੇ, ਹਨਾ, ਛੋਟੇ ਬੱਚੇ ਵੀ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਆ ਕੋਈ ਮੰਗ ਪੱਤਰ ਜਾਂ ਕੋਈ ਹੈ ਆ, ਪਲੀਜ਼ ਲੈ ਲਿਓ। ਪੁੱਛ ਸਾਹਿਬ, ਆ ਫੜ ਲਿਓ, ਲੈ ਲਓ, ਆ ਦੇ ਦਿਓ।